Hello guys, welcome back to my new vlog. ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਅੱਜ ਹੈਗਾ ਸਾਡਾ ਤੀਸਰਾ ਵਲੌਗ ਤੇ ਜੋ ਗੱਲਾਂ ਬਾਤਾਂ ਕਰਦੇ ਆਂ ਗਾਂਹ ਵੀਡੀਓ ਚ ਵਾਲਾ।
ਇਹ ਨਾ ਅਰਬੀ ਚ ਬੋਲਦਾ ਕੋਈ ਨਾ ਲਵਲਾਨ ਚੋਂ, ਤੇਰਾ ਨੰਬਰ ਲਵਲਾਨ ਚ ਆ ਕਿਸੇ।
ਲੌਲਾਣਾ ਥੋੜੇ ਭਈਆ ਸੀਗਾ ਤਾਂ।
ਭਈਆ ਨਹੀਂ ਸੀਗਾ।
ਹੋਰ?
ਇਹ ਲਵਲਾਨ ਚ ਆ, ਲਵਲਾਨ ਚ ਤੂੰ ਕਿਸੇ ਨਾਲ ਨੰਬਰ ਐਕਸਚੇਂਜ ਕੀਤੇ ਹੋਏ ਆ। Number exchange, exchange.
ਉਹ ਕਿਉਂ ਦੱਸ ਜੇ? ਮੈਂ ਪਹਿਲੀ ਵਾਰ ਸੁਣਿਆ ਤੇਰੇ ਤੋਂ।
ਇਹ ਤੂੰ ਨੰਬਰ ਕਿਸੇ ਨੂੰ ਦਿੱਤਾ, ਪਤਾ ਨਹੀਂ।
ਨੰਬਰ ਐਕਸਚੇਂਜ ਕੀਤੇ ਆ ਕਿ ਉਹਦਾ ਨੰਬਰ ਤੂੰ ਲੈ ਲਿਆ, ਤੇਰਾ ਨੰਬਰ ਉਹਨੇ ਲੈ ਲਿਆ।
ਹਾਂ। ਹਾਂ।
ਕਿੱਦਾਂ ਕਰਿਆ?
ਹਾਂ, ਹੁਣ ਅਸੀਂ ਕੋਲੇ ਬੈਠ
ਮੈਂ ਇਹਨੂੰ ਕਿਹਾ ਪੜ੍ਹ ਲੈ, ਕਹਿੰਦਾ ਮੈਂ ਕੱਲ ਨੂੰ ਪੜੂੰਗਾ, ਕੱਲ ਨੂੰ ਛੁੱਟੀ ਹੈ, ਕਹਿੰਦਾ ਪਰਸੋਂ ਨੂੰ ਪੜੂੰਗਾ।
ਪਤਾ ਤਿੰਨ ਟੈਸਟ ਅੱਜ ਹੀ ਪੜ੍ਹਨਾ ਵਾ, ਇੱਕ ਟੈਸਟ ਕੱਲ ਦੀ ਛੁੱਟੀ ਹੈ, ਪਰਸੋਂ ਦੀ।
ਸੈਟਰਡੇ ਦੀ ਛੁੱਟੀ ਹੈਗੀ ਕਿ ਨਹੀਂ ਇਹਨੂੰ? ਹੈਂ?
ਪਰਸੋਂ ਦੀ ਵੀ ਹੈ, ਕੱਲ ਦੀ ਵੀ, ਸੈਟਰਡੇ ਸੰਡੇ ਦੀ ਵੀ ਹੈ।
ਪਰਸੋਂ ਵੀ ਕੱਲ ਦੀ। ਇਹ ਜੀ ਮੈਂ ਕੰਮ ਕਰਾਉਣਾ।
ਪਾਸੇ ਟਕੋ।
ਮੈਨੂੰ ਚਾਦਰ ਨੱਪਣੀ ਬਾਹਲੀ ਚੰਗੀ ਤਰ੍ਹਾਂ ਆਉਂਦੀ ਆ।
ਪੜ੍ਹ ਲਾ ਪੁੱਤ।
ਆ ਗਿਆ ਉਹ ਗਾਣਾ ਯਾਦ।
ਘਬਰਾ ਪੈ ਗਿਆ, ਗਰਮੀ ਬੜ ਗਈ ਆ।
ਪੱਖਾ ਚਲਾ ਦੇ।
ਪੱਖਾ ਚਲਾਈ ਪੁੱਤ।
ਅਰੇ ਲਾ ਲੈਂਦੀ।
ਲੈ।
ਆ ਕੰਮ ਕਰਵਾ ਦੇ ਮੰਮੀ ਨੇ ਗੱਲ ਸੈੱਟ ਕਰਵਾ ਕੇ ਪੜ੍ਹ ਲਈ।
ਠੀਕ ਆ।
ਇਹ ਨਾ ਹੁਣ ਬੈਠ ਕੱਢ, ਇਹ ਤੈਨੂੰ ਤਿੰਨ ਚਾਰ ਵਾਰੀ ਫੋਨ ਆ ਗਿਆ ਹਨਾ।
ਬਾਹਲਾ ਨੇ ਫੋਨ ਕਰਿਆ ਭਾਈ ਨੇ।
ਇਹ ਬੈਠ ਕੱਢਣੀ
ਅੱਜ ਨੂੰ ਪਤਾ ਲੱਗ ਗਿਆ ਤੇ ਅੱਜ ਕੀ ਕਰਦਾ ਹੈ।
ਕੀ ਪਤਾ ਲੱਗ ਗਿਆ?
ਅੱਜ ਨੂੰ ਪਤਾ ਲੱਗ ਗਿਆ ਵੀ ਮੇਰਾ ਮਜ਼ਾਕ ਉੱਡ ਰਿਹਾ।
ਕਿ ਮੇਰੀ ਵੀ ਭਾਸ਼ਾ ਜਾਣਦੇ।
ਹਾਂ, ਮੇਰੀ ਭਾਸ਼ਾ ਗੱਲ ਕਰਦੇ।
ਕੌਣ ਹੋਇਆ ਇਹ? ਮੰਮਾ, ਕੌਣ ਹੋਇਆ?
ਕੀ ਪਤਾ ਕੌਣ ਆਉਂਦਾ ਫੋਨ।
ਇਹ ਲਬਨਾਨ ਚੋਂ ਆ।
ਅਰਬੀ ਬੋਲਦਾ?
ਅਰਬੀ ਬੋਲਦੇ, ਲਬਨਾਨ ਚੋਂ ਆ ਕੋਈ।
ਅਰਬੀ ਦੀ ਦਾਲ ਵਾਲੀ ਖਾਂਦਾ ਹੋਊਗਾ।
ਇਹ ਲਬਨਾਨ ਚੋਂ ਆ।
ਮੈਂ ਤਾਂ ਘੜੀ ਮੈਨੂੰ
ਇਹ ਬੈਠਕ ਕੱਢਣੀ ਬਣੀ ਆ। ਆਹ ਗੋਲੀ ਸਰਦਾ
ਕਾਹਦੀ ਹੈ?
ਮੈਨੂੰ ਦਿੱਤੀ ਸੀ ਸਕੂਲ ਦਾ
ਐਮਬੜਾ ਜੋਲ, ਐਮਬੜਾ ਜੋਲ।
ਆਹ ਰੱਖ ਲਾ।
48 ਵਾਲਾ ਐਨਵਾ ਜੋੜੀ।
ਕਿਹਨੇ ਤੇ ਸਕੂਲ ਚ ਹੈ?
ਸਕੂਲ ਮੈਡਮਾਂ ਨੇ।
ਮੈਡਮਾਂ ਨੇ ਸਰਕਾਰੀ ਦਿੱਤਾ ਤਾਂ ਹੈਗਾ ਨੋਟਿਸ, ਸਰਕਾਰੀ ਹਸਪਤਾਲੋਂ ਆਈ ਆ।
ਕਹਿੰਦੇ ਕੀੜੇ ਮਾਰ ਲਿਓ ਆਪਦੇ ਢਿੱਡ ਦੇ।
ਸਰਕਾਰੀ ਹਸਪਤਾਲੋਂ ਦਿੱਤੀ ਆ।
ਉਹਨਾਂ ਨੇ ਸਾਰਿਆਂ ਨੇ ਕਰਕੇ ਦਿੱਤੀ ਹੈ।
ਸਾਰਿਆਂ ਨੂੰ।
ਸਰਕਾਰੀ ਸਕੂਲ ਚ ਆਈ ਹੋਣੀ ਹਾਂ।
ਸਰਕਾਰੀ ਸਕੂਲ ਚ ਹੋਈ, ਸਰਕਾਰੀ ਸਕੂਲ ਚ ਹੈ।
ਘੜੀ ਚੱਲਦੀ ਹੈ? ਘੜੀ ਚੱਲਦੀ ਹੈ?
ਚੱਲਦੀ ਆ।
ਕਿੰਨਾ ਟਾਈਮ ਹੋਇਆ?
ਮੈਂ ਦੱਸਦਾ, 10:48 ਮਿੰਟ ਹੋਏ। 41, 42, 43, 44, 45, 46, 47, 48।
11 ਵਜੇ ਦਾ ਝਾੜੂ ਹੋਣ ਲੱਗ ਰਿਹਾ, ਸੁਬਾਹ ਇੰਨਾ ਕੰਮ ਸੀ ਨਾ ਗਗਨ ਨੂੰ।
ਹੋਰ।
ਤੇ ਸਾਡੇ ਗੱਲ
ਹੋਰ ਕੰਮ ਹੀ ਬਾਹਲਾ ਸੀ।
ਵਿਚਾਰੀ ਹੋਰ 3 ਵਜੇ ਤਾਂ ਉੱਠਦੀ ਆ।
ਝੂਠੀ ਗੱਲ ਆ, ਸੱਚੀ ਗੱਲ ਹੀ ਆ, ਉੱਠ
ਦਰ ਦੇ ਵਿੱਚ ਜਾਲੇ ਮੰਮਾ ਲੱਗੇ ਪਏ ਆ।
ਲਾ ਤੇ।
ਆ ਤੇ ਆ ਮੈਂ ਦੇਖਾਂ।
ਹੂੰ।
ਬਸ ਇਹ ਕੂੜਾ ਕੱਢ ਲੈਣਗੇ।
ਬੈੱਡ ਤੇ ਚੜ੍ਹ ਕੇ ਦੇਖ ਲੈਣਾ।
ਜਾਂ ਵੀ ਉਹ ਬੁੱਕ ਚੱਕ ਕੇ EVS ਦੀ ਤੇ EVS ਦਾ ਟੈਸਟ ਯਾਦ ਕਰ ਲੈ।
ਟੈਸਟ ਯਾਦ ਕਰ ਲਾ।
ਫਿਰ ਮੈਂ ਤੈਨੂੰ ਟੈਸਟ ਪਾ ਦੂੰ।
ਟੈਸਟ ਯਾਦ ਕਰ ਲਾ।
ਜਾ ਵਗ ਜਾ, ਉੱਠ ਖੜ।
ਮਾਮਾ, ਮੈਂ EVS ਦੀ ਬੁੱਕ ਦਾ ਕਰ ਲੈਣਾ।
ਕਾਪੀ ਦਾ।
ਕਾਪੀ ਦਾ ਨਹੀਂ, ਬੁੱਕ ਦਾ ਕਰਨਾ।
ਡੈਡੀ ਕਰਾ ਦਿੰਦਾ ਚੰਗਾ ਫਿਰ।
ਪਹਿਲਾਂ ਬੁੱਕ ਦਾ।
ਬੁੱਕ ਦਾ ਤਾਂ ਹੈ ਹੀ ਹੈ ਨਹੀਂ।
ਮੈਂ ਛੁੱਟੀਆਂ ਵਾਲਾ ਨਾ ਕਹਿੰਦਾ ਫਿਰ ਬੋਲੂ। ਮੈਂ ਛੁੱਟੀਆਂ ਦਾ ਮਤਲਬ ਪੜ੍ਹਨਾ ਨਹੀਂ ਫਿਰ।
ਕਿਸੇ ਪਾਸੇ ਜਾ ਆਓ, ਕਿਸੇ ਰਿਸ਼ਤੇਦਾਰੀ ਚ। ਛੁੱਟੀਆਂ ਬਾਹਰ।
ਗਰਮੀ ਹੈਗੀ ਆ।
ਛੁੱਟੀਆਂ ਬਾਹਰ। ਤੰਗ ਤਾਂ ਇਹ ਚ ਤੰਗ ਵਾਲੀ ਕਿਹੜੀ ਗੱਲ ਆ? ਰੋਟੀ ਨਾ ਖਾਵੇ ਅਗਲੇ ਕੋਲੇ। ਘੁੰਮਣ।
ਬੁੱਲੀ ਆ ਗਈ।
ਸਤਿ ਸ੍ਰੀ ਅਕਾਲ ਜੀ।
ਜਾਣਾ ਹੀ ਪੈਣਾ। ਜੇ ਅਗਲਾ ਇੰਨਾ ਮਾਨ ਤਾਨ ਕਰੇ, ਜਾਈਦਾ ਹੁੰਦਾ।
ਮੈਂ ਚੱਲਿਆ ਲਾ ਉਹਦੀ ਟਿਊਸ਼ਨ। ਟਿਊਸ਼ਨ ਮੈਂ ਆਪਣੇ ਪਿੰਡ।
ਪੜ੍ਹ ਲੈ ਕੇ ਦੱਸ। ਸਾਰਾ ਪੇਪਰ ਟੈਸਟ ਕਰ।
ਪੇਪਰ ਟੈਸਟ।
EVS ਦਾ, ਮੈਥ ਦਾ।
EVS ਦਾ ਤੇ ਮੈਥ ਦਾ ਤਾਂ ਟੈਸਟ।
ਮੈਂ ਤਾਂ ਇਹ ਵੀ
ਤੇ ਇੰਗਲਿਸ਼ ਦਾ।
ਸਾਰਾ ਪੜ੍ਹੂੰ ਹੁਣ ਪਹਿਲਾਂ।
ਪਹਿਲਾਂ EVS ਦਾ।
ਮੈਂ ਏਦਾਂ ਨਾ ਪੜ੍ਹ ਲਾਂ।
ਪਹਿਲਾਂ EVS ਦਾ।
ਮੈਂ ਤੇ ਵਰਡ
ਤੇ ਤਿੱਖਾ ਵਾਲਾ ਮੈਥ ਦਾ ਕਿ ਮੰਮੀ ਕੋਲੇ ਬੈਠੂਗੀ ਤੇ ਫੇਰ ਹੀ ਪੜਿਆ ਜਾਣਾ, ਉਹਨਾਂ ਜ਼ਿਕਰ ਹੈ ਚਾਹੇ EVS ਦਾ ਯਾਦ ਕਰ ਲਾ।
ਮੰਮੀ ਕੋਲ ਬੈਠ ਬਾਅਦ ਕੀ ਚੱਕਰ ਪੈ ਗਿਆ?
ਫਿਰ ਮੈਥ ਦਾ ਕਰਨਾ ਨਹੀਂ ਕਰਨਾ ਨਹੀਂ।
ਉਹ ਤਾਂ ਕਈ ਵਾਰ ਗਲਤ ਲਿਖਿਆ ਹੁੰਦਾ, ਫੋਨ ਤੇ ਦੇਖ ਲੈਣਾ ਕਿਹੜਾ ਵਰਕ ਆ।
ਮੈਂ ਦੱਸ ਦਿੰਦੀ ਆ ਫੋਨ ਤੇ ਹੁਣੇ ਦੇਖ ਕੇ ਲਿਆ ਫੜਾ।
ਮੈਂ ਦੇਖ ਕੇ ਦੱਸ ਦਿੰਦੀ ਆ, ਉਹ ਮੈਂ ਦੇਖ ਕੇ ਦੱਸ ਦਿੰਦੀ ਆ।
ਫੜਾ ਪੁੱਤ।
ਦੇਖ ਕੇ ਦੱਸ ਸੀ ਕਿਹੜਾ। ਇਹ ਕਿਹੜਾ?
ਇਹ ਦਾ ਟੈਸਟ ਆਫ ਚੈਪਟਰ 6, 1 ਤੋਂ 6 ਕੁਐਸਚਨ ਆਨਸਰ ਆ ਫੋਰ ਨੋਟਬੁੱਕ ਵਾਲੇ ਬੁੱਕ ਦਾ ਕੋਈ ਕੰਮ ਨਹੀਂ ਇਹਦਾ, EVS ਦਾ ਪੜ੍ਹ।
ਇਹ ਵੀ ਇਸ ਗੱਲ ਕਹਿੰਦੇ ਵਿਗਿਆਨ ਨੂੰ।
ਸਾਇੰਸ।
ਸਾਇੰਸ।
ਵਿਗਿਆਨ ਵੀ ਹੋ ਗਿਆ, ਮੈਂ ਪੰਜਾਬੀ ਚ, ਮੈਂ ਤੁਸੀਂ ਸਾਇੰਸ ਤੁਸੀਂ ਥੋੜਾ ਐਡਵਾਂਸ ਚੱਲਦੇ ਹੋ ਮੇਰੇ ਤੋਂ।
ਮੈਨੂੰ ਪਤਾ ਕਿਹੜਾ ਕਿਹੜਾ ਸਬਜੈਕਟ ਪਸੰਦ ਆ?
ਸਰਕਾਰੀ ਚ ਪੜ੍ਹਿਆ ਕਰਕੇ ਸਕੂਲ ਚ, ਫਿਰ ਮੈਨੂੰ ਤਾਂ ਹੀ ਵਿਗਿਆਨ ਆਉਂਦਾ, ਮੈਨੂੰ ਵਿਗਿਆਨ ਨਹੀਂ ਆਉਂਦਾ, ਇਹ ਵੀ ਤੁਹਾਨੂੰ ਪਤਾ ਨਹੀਂ।
ਮੈਨੂੰ ਹੈ ਨਾ ਦੋ ਸਬਜੈਕਟ ਵਾਲੇ ਚੰਗੇ ਲੱਗਦੇ ਆ।
ਕਿਹੜੇ ਕਿਹੜੇ?
EVS ਤੇ ਮੈਥ।
ਮੈਥ ਦੇ ਪੂਰੇ ਨੰਬਰ ਆਉਂਦੇ ਆ?
ਮੈਥ ਦੇ ਪੂਰੇ ਆਉਂਦੇ ਆ।
EVS ਵੀ ਵਧੀਆ ਲੱਗਦਾ?
EVS ਵੀ ਵਧੀਆ ਲੱਗਦਾ। EVS ਚ ਸਾਇੰਸ ਹੁੰਦੀ ਆ ਤੇ ਮੈਥ ਚ ਸਾਇੰਸ ਸਾਰਾ ਕੰਮ ਕਰੀਦਾ।
ਤੇ ਪੰਜਾਬੀ ਨਹੀਂ ਵਧੀਆ ਲੱਗਦੀ?
ਪੰਜਾਬੀ ਨੀ ਵਧੀਆ ਲੱਗਦੀ।
ਉਹਦੇ ਮੰਜਾ ਲਈ ਜਾਂਦੀ।
ਪੰਜਾਬੀ ਮਾਂ ਬੋਲੀ ਆ।
ਹੈਂ?
ਪੰਜਾਬੀ ਮਾਂ ਬੋਲੀ ਆ।
ਪੰਜਾਬੀ ਫਿਰ ਦੂਸਰੇ ਨੰਬਰ ਤੇ ਆ।
ਕਹਿੰਦਾ ਮੈਨੂੰ EVS ਤੇ ਮੈਥ ਬੜਾ ਵਧੀਆ ਲੱਗਦਾ, ਮੈਂ ਮੈਥ ਤੋਂ ਮੈਂ ਤਾਂ ਭੱਜਦਾ ਹੁੰਦਾ ਸੀ।
ਇਹਨੂੰ ਨਾਨ ਮੈਡੀਕਲ ਰਖਾਉਣਾ ਵੱਡੇ ਹੋਏ।
ਹਾਂ, ਮੈਂ ਨਾਨ ਮੈਡੀਕਲ ਰੱਖਣਾ ਸੱਚ। ਚੈਪਟਰ 6 ਦਾ।
ਪਹਿਲੇ 6 ਕੁਐਸਚਨ ਆਨਸਰ।
ਅਰੇ ਕੀ ਲੈ ਗੱਲ ਕਰਦਾ।
ਹੈ?
ਆਹ ਪੇਪਰ ਟੈਸਟ ਆ ਨਾ?
ਇਹ ਟੈਸਟ ਆ EVS ਦਾ, ਮੈਥ ਦਾ ਤੇ ਇੰਗਲਿਸ਼ ਦਾ। ਬੁੱਕ ਦਿਖਾਵਾਂ?
ਪੱਖਾ ਬੰਦ ਕਰ ਦੇ ਯਾਰ, ਠੰਡ ਦਾ ਕਿਤੇ।
ਮੈਂ ਡੈਡੀ।
ਆਹ ਤਾਂ ਬਾਈ ਆ ਮਾਰਦਾ ਇਹਦੇ ਝਾੜੂ ਲਾ ਦੇ।
ਮੈਥ ਦੀ ਬੁੱਕ।
ਠੀਕ ਆ।
ਮੈਥ ਦੀ ਬੁੱਕ, ਇਹਦੇ ਪਿੱਛੇ ਆਨਸਰ ਵੀ ਲਿਖਿਆ, ਆਨਸਰ ਆ।
ਇਹ ਕਹਿੰਦਾ ਮੈਨੂੰ ਮੈਥ ਬੜਾ ਵਧੀਆ ਲੱਗਦਾ ਵਾ। ਮੈਨੂੰ ਕਹਿੰਦਾ ਮੈਥ ਜਦੋਂ ਮੈਂ ਕਿਹਾ ਆਨਸਰ ਲਿਖਿਆ, ਆਨਸਰ ਤਾਂ ਪਤਾ ਕਿੱਥੇ ਲਿਖੇ ਹੁੰਦੇ ਆ।
ਫਸਟ ਚ ਨਹੀਂ ਲਿਖੇ ਸੀ।
ਆਨਸਰ ਤਾਂ ਹੁਣ ਆਏ ਕਰਦੇ ਸਾਰਿਆਂ ਦੇ ਹੁੰਦੇ ਆਨਸਰ ਤਾਂ।
ਸਾਰੀਆਂ ਦੇ।
ਵੇਖਦਾ ਨਾ ਫਿਰ ਆਨਸਰ ਪਹਿਲਾਂ ਸਵਾਲ ਕਰਕੇ ਫਿਰ ਲਿਖਦਾ ਹੋਵੇਗਾ ਹਨਾ?
ਇਹ ਵੱਡੇ ਲਿਖੀ ਆ।
ਸਹੀ ਆ, ਫਿਰ ਮਗਰ ਮਿਲਾਉਂਦਾ ਹੋਵੇਗਾ ਹਨਾ?
ਆ ਛੋਟੇ ਛੋਟੇ ਅੱਖਰਾਂ 'ਚ ਲਿਖਿਆ ਆ, ਦੇਖੋ।
ਠੀਕ ਆ। ਚੱਲ ਕੋਈ ਨੀ, ਰੱਖ ਜਾਂ ਕਾਹਦਾ ਕਾਹਦਾ ਟੈਸਟ, ਟੈਸਟ ਕਾਹਦਾ ਕਾਹਦਾ?
ਮੈਥ ਦੀ।
ਨਹਾਉਣਾ ਤਾਂ ਨਹਾਇਆ ਮੰਮੀ।
ਇਹਦਾ EVS ਦਾ ਤੇ ਮੈਥ ਦਾ।
ਨਹਾ ਲਾ।
ਇੰਗਲਿਸ਼ ਦਾ।
ਇਹ ਕਹਿੰਦੇ ਵੀ ਗੱਲ ਕਰਾ ਕੇ ਦੇ ਮੰਮੀ ਨਾਲ, ਇਹਦੇ ਮੈਂ ਨਾ ਮੰਮੀ ਨਾਲ ਗੱਲ ਕਰਨੀ ਆ ਦੀ ਨਾ, ਤੇ ਕਹਿੰਦੇ ਮੇਰਾ ਮਨ ਉਦਾਸ ਹੋ ਗਿਆ। ਪਿਆਰ ਆ ਤਾਂ ਜਾਂਦੇ ਨੇ, ਭਾਵੇਂ ਬੰਦਾ ਬੁੱਢਾ ਹੋ ਜਾਏ।
ਮਨ ਉਦਾਸ ਹੋ ਗਿਆ।
ਲੋ ਜੀ, ਇਹ ਮੈਥ ਦੀ ਨੋਟਬੁੱਕ।
ਮਨ ਉਦਾਸ ਕਾਹਤੋਂ ਕਰੀ ਫਿਰਦੀ ਆ?
ਕਾਦੀ ਬੈਗ ਵਿੱਚ ਇੰਨੀਆਂ ਨੋਟਬੁੱਕਾਂ ਸੀਗੀਆਂ ਡੈਡੀ, ਮੈਥ ਵਿੱਚ ਇੰਨੀਆਂ, ਹਾਂ, ਬੈਗ ਵਿੱਚ ਇੰਨੀਆਂ ਨੋਟ, ਮੈਥ ਵਿੱਚ ਇੰਨੀਆਂ ਨੋਟਬੁੱਕਾਂ ਸੀਗੀਆਂ ਬੈਗ ਵਿੱਚ ਸਾਰੀ ਮੈਥ ਵਿੱਚ।
ਕੀ ਕਰਦਾ?
ਪੜ੍ਹਦਾ। ਹੁਣ ਮੈਨੂੰ ਇੱਕ ਮਿੰਟ।
ਹੈ?
ਛੇ ਕੁਐਸਚਨ। ਲਓ ਜੀ, ਮੈਂ ਪੜ੍ਹਨ ਲੱਗੀ। Why do we need a house? We need a house to live in. Our house is our shelter. What is this ਕੱਚਾ house?
ਦੱਸ ਦੇ ਕਿਹੜੇ ਕਿਹੜੇ test ਕਰਨੇ ਆ?
ਆਵੇ ਕਰੀ ਜਾਂਦਾ ਮੈਂ। A ਕੱਚਾ house is made from bamboo, mud and dried leaves. What is pakka house? A house made from sand, cement, bricks, iron and stones is called pakka house. What is an igloo?
Mahindra ਕਹਾਂ ਕਹਾਂ ਕਰ ਦਿੰਦੀ ਪਤਾ ਨੀ ਕਿਹੜਾ।
An igloo is a house made up of snow.
ਕਹਿੰਦਾ ਪੱਖਾ ਬੰਦ ਕਰਨਾ ਸੀ, ਕਰ ਲਾ।
What is the temporary house? A tent is a temporary house, movable house. What does a house protect us from? A house protect us from heat, rain, wind, cold and wild animals.